ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਣੇ ਆਏ ਹੋਏ ਸੀਗੇ ਗੈਸਟ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਪਰ ਆਪਣੀ ਇੱਕ ਬੇਟੀ ਹੈਗੀ ਹੈ ਜਿਹੜੀ ਨਣਦ ਦੀ ਬੇਟੀ ਆਈ ਹੋਈ ਸੀ। ਸਾਡੇ ਨਾ ਵੱਡੇ ਭੈਣ ਜੀ ਉਹ ਐਕਸਪਾਇਰ ਹੋ ਗਏ ਸੀਗੇ ਚਾਰ ਕੁ ਸਾਲ ਪਹਿਲਾਂ, ਤੇ ਉਹਨਾਂ ਦੀ ਬੇਟੀ ਆਉਂਦੀ ਹੁੰਦੀ ਹੈ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ, ਤੇ ਇੱਕ ਭੈਣ ਜੀ ਆਉਂਦੇ ਹੁੰਦੇ ਨੇ, ਹਨਾ। ਬੇਟੀ ਤਾਂ ਕੱਲ੍ਹ ਚਲੀ ਗਈ ਤੇ ਭੈਣ ਜੀ ਹੈਗੇ ਨੇ, ਤੇ ਆਪਣੇ ਨਾ ਕੰਮ ਵਾਲੀ ਆਉਂਦੀ ਹੈਗੀ ਥੋੜ੍ਹਾ ਲੇਟ, ਸਾਢੇ ਨੌ ਵਜੇ, ਤੇ ਸਾਢੇ ਨੌ ਵਜੇ ਤੱਕ ਤਾਂ ਔਖਾ ਹੁੰਦਾ ਹੈ ਨਾ ਵੀ ਗੈਸਟ ਨੂੰ ਆਪਾਂ ਕੁਛ ਵੀ ਨਾ ਖਿਲਾਈਏ। ਤੇ ਇਸ ਕਰਕੇ ਮੈਂ ਅੱਜ ਰੋਟੀ ਤੋਂ ਪਹਿਲਾਂ ਉਹਨਾਂ ਨੂੰ ਹਲਕਾ ਫੁਲਕਾ ਇੱਕ ਬ੍ਰੇਕਫਾਸਟ ਹੈ ਜਿਹੜਾ ਛੋਟਾ ਜਿਹਾ ਉਹ ਦਊਂਗੀ, ਬਹੁਤ ਜ਼ਿਆਦਾ ਹੈਵੀ ਨਹੀਂ, ਹਲਕੇ ਵਾਲਾ ਬ੍ਰੇਕਫਾਸਟ ਦੇਵਾਂਗੇ। ਸੋ ਮੈਂ ਰੈਡੀ ਕਰਨ ਲੱਗੀ, ਮੈਂ ਸੂਜੀ ਕੱਢੀ ਹੋਈ ਹੈ ਇੱਧਰ, ਇੰਨੀ ਕੁ ਸੂਜੀ ਲੈ ਲਈ, ਛੋਟੀ ਕੌਲੀ ਆਪਾਂ ਸੂਜੀ ਦੀ ਲਈ ਹੋਈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਲਾਂਗੇ। ਥੋੜ੍ਹੀ ਜਿਹੀ ਵਿੱਚ ਮੈਂ ਦਹੀਂ ਪਾਉਂਗੀ ਇਹਦੇ, ਕਿਉਂਕਿ ਆਪਾਂ ਨਾ ਭੈਣ ਜੀ ਵਾਸਤੇ ਸੂਜੀ ਦੇ ਭੱਲੇ ਬਣਾਉਣ ਲੱਗੇ ਆ, ਠੀਕ ਹੈ ਜੀ। ਤਾਂ ਮੈਂ ਦਹੀਂ ਪਾਉਣੀ ਆ ਤੇ ਪਾਣੀ ਪਾ ਕੇ ਇਹਦਾ ਘੋਲ ਬਣਾ ਕੇ ਰੱਖਦੇ ਆ, ਮੈਂ ਦਿਖਾਉਣੀ ਆ ਤੁਹਾਨੂੰ। ਸੂਜੀ ਲਈ ਹੈ, ਕੌਲੀ ਕੁ ਸੂਜੀ ਲੈ ਲਈ, ਤੇ ਹੁਣ ਮੈਂ ਇਹਦੇ 'ਚ ਥੋੜ੍ਹੀ ਦਹੀਂ ਪਾਉਂਗੀ। ਜਿਸ ਤਰ੍ਹਾਂ ਆਪਾਂ ਇਡਲੀ ਦਾ ਬੈਟਰ ਰੈਡੀ ਕਰਦੇ ਹੁੰਦੇ ਆ ਨਾ, ਉਹੀ ਹਿਸਾਬ ਕਿਤਾਬ ਹੈਗਾ ਇਹਦਾ ਸਾਰਾ। ਥੋੜ੍ਹਾ ਦਹੀਂ ਪਾ ਲੂੰਗੀ, ਬਹੁਤ ਜ਼ਿਆਦਾ ਦਹੀਂ ਨਹੀਂ ਪਾਉਂਦੀ ਮੈਂ। ਲਓ ਜੀ, ਪੰਜ ਕੁ ਚਮਚ ਆ ਜਿਹੜੇ ਉਹ ਮੈਂ ਦਹੀਂ ਦੇ ਪਾ ਲਏ ਨੇ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇੱਕ ਬੈਟਰ ਬਣਾ ਲਾਂਗੇ। ਬਸ ਤੁਸੀਂ ਨਾ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਤੇ ਇਹਨੂੰ ਬਹੁਤ ਟਾਈਮ ਨਹੀਂ ਲੱਗਦਾ ਹੈਗਾ ਕਿਉਂਕਿ ਸੂਜੀ ਹੈ, ਇਹਦੀਆਂ ਗੱਠਾਂ ਤਾਂ ਬਣਦੀਆਂ ਨਹੀਂ ਹੈਗੀਆਂ। ਤੇ ਬਸ ਆਪਾਂ ਮਿਕਸ ਜਿਹੜਾ ਇਹਦਾ ਬੈਟਰ ਬਣਾਵਾਂਗੇ ਉਹਦਾ ਧਿਆਨ ਰੱਖਣਾ ਕਿ ਕੰਸਿਸਟੈਂਸੀ ਕਿਹੋ ਜਿਹੀ ਹੋਵੇ ਆਪਣੀ, ਠੀਕ ਹੈ ਜੀ। ਇੱਕ ਵਾਰੀ ਨਾ ਇਹਨੂੰ ਆਪਾਂ ਇੱਦਾਂ ਬਣਾ ਕੇ ਤੇ ਢੱਕ ਕੇ ਆਪਾਂ ਦਸ ਦਸ ਪੰਦਰਾਂ ਮਿੰਟ ਲਈ ਰੱਖਾਂਗੇ, ਤੇ ਇਹਦੇ ਨਾਲ ਨਾ ਫਿਰ ਸੂਜੀ ਥੋੜ੍ਹੀ ਫੁੱਲ ਵੀ ਜਾਂਦੀ ਹੈ ਤੇ ਇਹ ਥੋੜ੍ਹਾ ਗਾੜ੍ਹਾ ਵੀ ਹੋ ਜਾਂਦਾ ਫਿਰ। ਲਓ ਜੀ, ਇਹ 'ਚ ਮੈਂ ਥੋੜ੍ਹਾ ਨਮਕ ਪਾ ਦਿਆਂ। ਲਓ ਜੀ, ਆਪਣਾ ਘੋਲ ਬਣ ਕੇ ਰੈਡੀ ਹੈ। ਹੁਣ ਇਹਨੂੰ ਮੈਂ ਦਸ ਪੰਦਰਾਂ ਮਿੰਟ ਲਈ ਢੱਕ ਕੇ ਰੱਖੂੰਗੀ ਤੇ ਫਿਰ ਫਿਰ ਆਪਾਂ ਦੁਬਾਰਾ ਤੁਹਾਨੂੰ ਦਿਖਾਉਣੇ ਆ। ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਦਸ ਪੰਦਰਾਂ ਮਿੰਟ। ਉਨੀ ਦੇਰ ਦੇ ਵਿੱਚ ਮੈਂ ਜੀਰਾ ਭੁੰਨਦੀ ਹਾਂ, ਤੇ ਫਿਰ ਆਪਾਂ ਜੀਰਾ ਭੁੰਨ ਕੇ ਉਹਦਾ ਪਾਊਡਰ ਬਣਾਉਣੇ ਆ। ਦਹੀਂ ਨੂੰ ਇੱਕ ਸਾਈਡ ਤੇ ਫਰਿੱਜ 'ਚ ਹੀ ਰੱਖ ਦਾਂਗੇ ਆਪਾਂ। ਮੈਂ ਵੈਸੇ ਪਹਿਲਾਂ ਕੜਾਹੀ ਰੱਖ ਰੱਖੀ ਸੀ, ਪਰ ਮੈਂ ਕੜਾਹੀ ਚੱਕੂੰਗੀ ਕਿਉਂਕਿ ਠੰਡੀ ਆ, ਹਜੇ ਮੈਂ ਗੈਸ ਨਹੀਂ ਚਲਾਇਆ। ਤੇਲ ਪਾ ਕੇ ਰੱਖਿਆ ਹੋਇਆ ਸੀ। ਸਭ ਤੋਂ ਪਹਿਲਾਂ ਆਪਾਂ ਹੁਣ ਜੀਰਾ ਭੁੰਨਾਂਗੇ।
ਲੋ ਜੀ, ਤੁਹਾਨੂੰ ਸਾਡੇ ਪੰਛੀਆਂ ਦੀਆਂ ਆਵਾਜ਼ਾਂ ਦੇਖੋ ਕਿੰਨੀਆਂ ਸੋਹਣੀਆਂ। ਕਿਚਨ 'ਚ ਇੰਨੀ ਰੌਣਕ ਲੱਗਦੀ ਹੈ ਇਹਨਾਂ ਦੀ ਜੀ, ਸਵੇਰੇ ਸ਼ੁਰੂ ਹੋ ਜਾਂਦੇ ਆ। ਲਓ ਜੀ, ਤਵਾ ਗਰਮ ਹੋ ਜੇ ਤੇ ਆਪਾਂ ਜੀਰਾ ਭੁੰਨਦੇ ਆ ਫਿਰ ਇਹਦੇ 'ਚ। ਲਓ ਜੀ, ਹੁਣ ਆਪਾਂ ਥੋੜਾ ਜੀਰਾ ਭੁੰਨ ਲੈਂਦੇ ਹਾਂ। ਹਜੇ ਤਵਾ ਜ਼ਿਆਦਾ ਗਰਮ ਨਹੀਂ ਹੈਗਾ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗੂਗਾ। ਜੇ ਪੂਰਾ ਗਰਮ ਹੋਵੇ ਤਵਾ ਤਾਂ ਇੱਕ ਮਿੰਟ ਦੇ ਵਿੱਚ ਚਟਕ ਜਾਂਦਾ ਹੁੰਦਾ ਇਹ। ਮੈਂ ਨਾ ਜੀ ਇੱਧਰ ਦਹੀਂ ਲੈ ਲੈਣੀ ਆ, ਕੌਲੀ 'ਚ ਪਾ ਲੈਣੀ ਆ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਚੀਨੀ। ਫਿਰ ਇਹ ਹੌਲੀ ਹੌਲੀ ਖੁਰ ਜੂਗੀ, ਜਦੋਂ ਤੱਕ ਆਪਣੇ ਭੱਲੇ ਬਣਨਗੇ ਉਦੋਂ ਤੱਕ ਚੀਨੀ ਨੇ ਦਹੀਂ ਦੇ ਵਿੱਚ ਖੁਰ ਜਾਣਾ। ਆਹ ਦਹੀਂ ਦੇ ਵਿੱਚ ਮੈਂ ਪਾ ਲੂੰਗੀ ਚੀਨੀ। ਆਹ ਦਹੀਂ ਆਪਾਂ ਕੌਲੀ ਫਰਿੱਜ 'ਚ ਰੱਖ ਦਿੰਦੇ ਹਾਂ। ਲਓ, ਤਵਾ ਗਰਮ ਹੋ ਗਿਆ, ਜੀਰਾ ਵੀ ਆਪਣਾ ਚਟਕਣ ਲੱਗ ਗਿਆ। ਇਹਨੂੰ ਆਪਾਂ ਇੱਕ ਸਾਈਡ ਕਰ ਦਿੰਦੇ ਆ। ਟਾਈਮ ਵੇਸਟ ਨਹੀਂ ਕਰਦੇ, ਨਾਲ ਨਾਲ ਕੰਮ ਫਟਾਫਟ ਕਰਾਂਗੇ। ਬਹੁਤ ਛੇਤੀ ਬਣ ਜਾਂਦੇ ਨੇ ਸੂਜੀ ਦੇ ਭੱਲੇ ਤਾਂ, ਜਮਾਂ ਵੀ ਟਾਈਮ ਨਹੀਂ ਲੱਗਦਾ। ਜਿਹੜੇ ਦਾਲ ਦੇ ਆ ਉਹਨਾਂ ਨੂੰ ਟਾਈਮ ਲੱਗਦਾ, ਕਿਉਂਕਿ ਆਪਾਂ ਨੂੰ ਭਿਉਂ ਕੇ ਰੱਖਣੀ ਪੈਂਦੀ ਹੈ, ਫਿਰ ਉਹ ਆਪਾਂ ਨੂੰ ਪੀਸਣੀ ਪੈਂਦੀ ਹੈ, ਹਨਾ। ਇਹਦੇ ਤੇ ਜਮਾਂ ਹੀ ਟਾਈਮ ਨਹੀਂ ਲੱਗਦਾ। ਲਓ ਜੀ, ਆਪਣਾ ਜੀਰਾ ਚਟਕ ਗਿਆ। ਹੁਣ ਮੈਂ ਕੜਾਹੀ ਹੈ ਜਿਹੜੀ ਉਹ ਇਹਦੇ ਤੇ ਧਰ ਦਿੰਦੀ ਆ। ਗੈਸ ਆਪਣੀ ਚੱਲਦੀ ਰਹੂ, ਸਿਮ ਤੇ ਕਰ ਦਿੰਦੀ ਆ। ਲਓ ਜੀ, ਹੁਣ ਦੇਖੋ ਤੁਸੀਂ, ਜੀਰਾ ਆਪਣਾ ਚਟਕ ਚੁੱਕਿਆ। ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਇਦਾਂ ਹੀ ਸਾਰੀਆਂ ਕਰਦੀਆਂ ਹੋਣਗੀਆਂ, ਬੇਲਣੇ ਨਾਲ ਸਾਰੀਆਂ ਭੈਣਾਂ ਇਦਾਂ ਕਰਦੀਆਂ ਹੁੰਦੀਆਂ ਨੇ। ਸੋ ਉਦਾਂ ਹੀ ਆਪਾਂ ਪੀਸ ਲੈਣਾ, ਇਹਦੇ 'ਚ ਕੋਈ ਉਹ ਨਹੀਂ ਹੈਗਾ। ਲਓ ਜੀ, ਇਹ ਰੈਡੀ ਹੈ।
ਲਓ ਜੀ, ਜੀਰਾ ਆਪਣਾ ਰੈਡੀ ਹੋ ਗਿਆ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਲਓ ਜੀ, ਹਾਰਡ ਹੋ ਗਈ ਆਪਣੀ ਸੂਜੀ, ਹੁਣ ਇਹਨੂੰ ਪਾਣੀ ਨਾਲ ਸੈੱਟ ਕਰਦੇ ਹਾਂ ਆਪਾਂ। ਬਸ ਇਹਨੂੰ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਤੇ ਬਹੁਤ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ, ਜਿਵੇਂ ਆਪਾਂ ਗੁਲਗੁਲੇ ਨਹੀਂ ਬਣਾਉਂਦੇ ਹੁੰਦੇ ਤੇ ਉਸ ਤਰੀਕੇ ਨਾਲ ਹੀ ਕਰਨਾ ਹੈਗਾ ਇਹਨੂੰ। ਤੇ ਇਹਦੇ ਵਿੱਚ ਨਾ ਹੁਣ ਆਪਾਂ ਥੋੜਾ ਜਿਹਾ ਮਿੱਠਾ ਸੋਡਾ, ਜਿਹੜਾ ਖਾਣ ਵਾਲਾ ਸੋਡਾ ਹੁੰਦਾ, ਉਹ ਪਾਵਾਂਗੇ, ਬੇਕਿੰਗ ਸੋਡਾ। ਲਓ ਜੀ, ਥੋੜਾ ਜਿਹਾ ਹੋਰ ਪਾ ਲੈਣੀ ਆ। ਚਲੋ, ਬਹੁਤ ਥੋੜਾ ਜਿਹਾ ਹੀ ਪਾਇਆ ਜੀ, ਤੁਸੀਂ ਦੇਖ ਹੀ ਲਿਆ, ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਦੇ ਨਾਲ ਬਸ ਇਹ ਫੁੱਲ ਜਾਂਦੀ ਆ ਫਿਰ। ਇਹ ਆਪਾਂ ਉਦੋਂ ਪਾਉਣਾ ਜਦੋਂ ਆਪਾਂ ਬਣਾਉਣ ਲੱਗਣੇ ਆ ਭੱਲੇ, ਪਹਿਲਾਂ ਨਹੀਂ ਪਾ ਕੇ ਰੱਖਣਾ ਹੈਗਾ। ਪਹਿਲਾਂ ਤੁਸੀਂ ਇਕੱਲਾ ਨਮਕ ਪਾ ਲਿਓ। ਹੁਣ ਇਹ 'ਚ ਤੁਹਾਡੀ ਮਰਜ਼ੀ ਹੈ, ਤੁਸੀਂ ਇਹਦੇ ਵਿੱਚ ਕੁਝ ਵੀ ਪਾ ਸਕਦੇ ਹੋ। ਵੈਸੇ ਪਲੇਨ ਹੀ ਭੱਲੇ ਆ ਜਿਹੜੇ ਉਹ ਚੰਗੇ ਲੱਗਦੇ ਹੁੰਦੇ ਆ। ਆਪਾਂ ਤੇਲ ਗਰਮ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਵਾਹਿਗੁਰੂ। ਹੱਥ ਨਾਲ ਇਦਾਂ ਆਪਾਂ ਪਾ ਦਾਂਗੇ। ਪਹਿਲਾਂ ਮੈਂ ਇੰਨੇ ਕੁ ਕੱਢ ਲਾਂ, ਫਿਰ ਆਪਾਂ ਬਾਅਦ ਚ ਦੇਖਦੇ ਹਾਂ ਕਿਹੋ ਜਿਹੇ ਬਣ ਕੇ ਨਿਕਲਦੇ ਆ। ਲਓ, ਬਸ ਤੁਸੀਂ ਨਾ ਜਿਹੜਾ ਮਿੱਠਾ ਸੋਡਾ ਪਾਉਣਾ ਜਾਂ ਇਨੋ ਪਾਉਣੀ ਆ, ਬਾਹਲਾ ਨਹੀਂ ਪਾਉਣਾ, ਥੋੜਾ ਜਿਹਾ ਪਾਇਓ। ਜੇ ਜ਼ਿਆਦਾ ਪਾ ਲਓਗੇ ਤਾਂ ਖਿੰਡਣ ਲੱਗ ਜਾਊਗਾ। ਠੀਕ ਹੈ ਜੀ, ਬਹੁਤ ਸੋਹਣੇ ਭੱਲੇ ਬਣ ਕੇ ਰੈਡੀ ਹੁੰਦੇ ਆ ਇਸ ਤਰ੍ਹਾਂ ਤੇ ਮਿੰਟਾਂ ਸਕਿੰਟਾਂ ਦੇ ਵਿੱਚ। ਬੀਬੀ ਤੇ ਭੈਣ ਜੀ ਤਾਂ ਗੱਲਾਂ ਮਾਰੀ ਜਾਂਦੀਆਂ ਨੇ ਅੰਦਰ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਮੈਂ ਬਾਹਰ ਕੀ ਕਰਦੀ ਹਾਂ। ਬਸ ਹਲਕੇ ਬਰਾਊਨ ਹੋ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਥੋੜਾ ਜਿਹਾ ਸੇਕ ਲਵਾ ਕੇ ਨਾ, ਵੀ ਅੰਦਰੋਂ ਕੱਚੀ ਨਾ ਰਹੇ ਆਪਣੀ ਜਿਹੜੀ ਸੂਜੀ ਹੈਗੀ ਆ, ਪੂਰੀ ਚੰਗੀ ਤਰ੍ਹਾਂ ਪੱਕ ਜਾਣੀ ਚਾਹੀਦੀ ਹੈ।
ਮੇਰਾ ਨਾ ਤੇਲ ਬਹੁਤ ਘੱਟ ਪਾਇਆ ਤਾਂ ਥੱਲੇ ਲੱਗ ਜਾਂਦੇ ਆ ਇਹ। ਤੇਲ ਥੋੜਾ ਜਿਹਾ ਜ਼ਿਆਦਾ ਰੱਖਿਓ ਤਾਂ ਡੁੱਬ ਜਾਣ ਇਹ ਇਹਦੇ ਵਿੱਚ। ਲਓ ਜੀ, ਬਰੀਕ ਸੂਜੀ ਹੋਵੇ ਥੋੜੀ ਜਿਹੀ, ਮੇਰੀ ਸੂਜੀ ਮੋਟੀ ਸੀ, ਤੁਸੀਂ ਬਰੀਕ ਸੂਜੀ ਦੇ ਨਾਲ ਬਣਾਉਣੇ ਹੈਗੇ ਆ ਇਹ।
ਫਿਰ ਮਿਲਦੇ ਹਾਂ ਕਿ ਆਪਾਂ ਉਸ ਤੋਂ ਬਾਅਦ ਕੀ ਕਰਨਾ ਹੈ।
ਠੀਕ ਆ। ਆਪਣੇ ਨਾ ਸਾਰੇ ਭੱਲੇ ਬਣ ਕੇ ਰੈਡੀ ਹੋ ਗਏ ਸੀ, ਪਰ ਦਿਖਾਉਂਦੇ ਦਿਖਾਉਂਦੇ ਮੇਰਾ ਫੋਨ ਬੰਦ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਦੁਬਾਰਾ ਚਾਰਜ ਕੀਤਾ ਤੇ ਮੈਂ ਨਾ ਇਹਦੇ ਵਿੱਚ ਸੱਤ ਅੱਠ ਭੱਲੇ ਪਾਤੇ ਨੇ ਕੋਸੇ ਪਾਣੀ ਦੇ ਵਿੱਚ, ਤੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਆਪਾਂ ਇਦਾਂ ਹੀ ਪਏ ਰਹਿਣ ਦੇਵਾਂਗੇ। ਤੇ ਬਾਕੀ ਦੇ ਭੱਲੇ ਜਿਹੜੇ ਆਹ ਪਏ ਨੇ, ਇਹਨਾਂ ਨੂੰ ਮੈਂ ਇਦਾਂ ਏਅਰ ਟਾਈਟ ਡੱਬੇ 'ਚ ਬੰਦ ਕਰਕੇ ਰੱਖ ਦੂੰਗੀ। ਜਦੋਂ ਹੀ ਖਾਣੇ ਹੋਣਗੇ ਉਦੋਂ ਆਪਾਂ ਇਹਨਾਂ ਨੂੰ ਕੋਸੇ ਪਾਣੀ ਦੇ ਵਿੱਚ ਫੇਰ ਤਿੰਨ ਚਾਰ ਮਿੰਟ ਡੁਬੋ ਕੇ ਫਿਰ ਉਸ ਤੋਂ ਬਾਅਦ ਇਹ ਖਾਣ ਯੋਗ ਹੋਣਗੇ। ਹੁਣ ਇਹਨਾਂ ਨੂੰ ਮੈਨੂੰ ਦੋ ਮਿੰਟ ਹੋ ਗਏ ਡੁਬੋਏ ਪਿਆਂ ਨੂੰ, ਤੇ ਇੱਕ ਦੋ ਮਿੰਟਾਂ ਬਾਅਦ ਆਪਾਂ ਫੇਰ ਇਹਨਾਂ ਨੂੰ ਦੇਖਦੇ ਹਾਂ। ਤੇ ਆਪਣੀਆਂ ਪਲੇਟਾਂ ਰੈਡੀ ਪਈਆਂ ਨੇ ਤੇ ਆਪਣੀ ਦਹੀਂ ਵੀ ਰੈਡੀ ਹੈ। ਦਹੀਂ ਦੇ ਵਿੱਚ ਆਪਾਂ ਚੀਨੀ ਪਾਈ ਸੀਗੀ ਤੇ ਉਹ ਮੇਰੇ ਖਿਆਲ ਨਾਲ ਖੁਰ ਚੁੱਕੀ ਆ ਆਪਣੀ, ਉਹ ਜਿਹੜੀ ਕਸਰ ਰਹਿੰਦੀ ਆ ਉਹ ਆਪਾਂ ਹੁਣ ਕੱਢ ਦਿੰਨੇ ਆ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਜੇ ਤੁਹਾਡੇ ਕੋਲੇ ਪਾਊਡਰ ਸ਼ੂਗਰ ਹੋਵੇ, ਹਨਾ, ਪੀਸੀ ਹੋਈ ਚੀਨੀ ਹੋਵੇ ਤਾਂ ਫਿਰ ਤਾਂ ਵਧੀਆ ਗੱਲ ਹੈ, ਬਸ ਤੁਸੀਂ ਉਦਾਂ ਹੀ ਦਹੀਂ ਪਾਉਣੀ ਆ ਤੇ ਉਹਦੇ ਵਿੱਚ, ਪਰ ਦਹੀਂ ਨੂੰ ਫੈਂਟਣਾ ਜ਼ਰੂਰੀ ਹੈ। ਇਦਾਂ ਐ ਨਹੀਂ ਹੈ ਕਿ ਦਹੀਂ ਆਪਾਂ ਉਦਾਂ ਹੀ ਭੱਲੇ 'ਚ ਪਾ ਦਾਂਗੇ, ਦਹੀਂ ਨੂੰ ਫੈਂਟਣਾ ਬਹੁਤ ਜ਼ਰੂਰੀ ਹੈ। ਤੇ ਫਿਰ ਉਹਦੇ ਵਿੱਚ ਤੁਸੀਂ ਚੀਨੀ ਪਾਉਣੀ ਆ। ਪਤਾ ਨਹੀਂ ਕੀ ਹੈ ਦਿਖਿਆ ਵਿੱਚ ਕੁਛ, ਪਰ ਮੇਰੇ ਕੋਲ ਪਾਊਡਰ ਸ਼ੂਗਰ ਨਹੀਂ ਸੀ ਤੇ ਮੈਂ ਪਹਿਲਾਂ ਹੀ ਦਹੀਂ ਦੇ ਵਿੱਚ ਚੀਨੀ ਪਾ ਕੇ ਰੱਖਤੀ ਸੀ ਤੇ ਥੋੜੀ ਦੇਰ ਦੇ ਵਿੱਚ ਉਹ ਖੁਰ ਗਈ। ਇੱਕ ਤਾਂ ਨਾ ਜੀ ਇਹ ਜਿਹੜੇ ਪੰਛੀ ਆ ਜਮਾਂ ਗੱਲ ਨਹੀਂ ਕਰਨ ਦਿੰਦੇ ਕਿਸੇ ਨਾਲ, ਬਾਹਲਾ ਗਾਹ ਪਾਉਂਦੇ ਆ। ਲਓ ਲਓ ਜੀ, ਹੁਣ ਆਪਾਂ ਪਲੇਟਾਂ ਰੈਡੀ ਕਰਦੇ ਆਂ। ਇਧਰੋਂ ਭੱਲੇ ਆ ਜਿਹੜੇ ਉਹ ਬਣ ਕੇ ਆਪਣੇ ਰੈਡੀ ਹੋ ਗਏ। ਹੁਣ ਇਹਨਾਂ ਨੂੰ ਥੋੜਾ ਜਿਹਾ ਠੰਡੇ ਪਾਣੀ 'ਚ ਕੱਢਦਾ। ਲਓ ਜੀ, ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਨਹੀਂ ਦੱਬੂੰਗੀ, ਹਲਕੇ ਹਲਕੇ ਨਿਚੋੜ ਕੇ ਇਦਾਂ ਇਹਨਾਂ ਨੂੰ ਆਪਾਂ ਇਹਦੇ 'ਚ ਪਾ ਦਾਂਗੇ।
ਮੈਂ ਦੋ ਪਾਏ ਆ ਕਿਉਂਕਿ ਦੋ ਨਾ ਬੀਬੀ ਨੇ ਖਾਣੇ ਨਹੀਂ ਜ਼ਿਆਦਾ, ਇਸ ਕਰਕੇ ਮੈਂ ਬੀਬੀ ਨੂੰ ਦੋ ਹੀ ਪਾਏ ਆ। ਮੈਨੂੰ ਬੀਬੀ ਦਾ ਪਹਿਲਾਂ ਹੀ ਪਤਾ ਕਿ ਉਹ ਜ਼ਿਆਦਾ ਨਹੀਂ ਖਾਣੇ ਉਹਨੇ। ਲਓ ਜੀ, ਸਾਰੀ ਦਹੀਂ ਆਪਾਂ ਇੱਥੇ ਪਾਤੀ ਆ। ਹੁਣ ਪਾ ਦਾਂਗੇ ਇਹਦੇ ਤੇ ਆਪਾਂ ਪਿਆਜ਼। ਜੀਰਾ ਭੁੰਨਿਆ ਸੀ, ਉਹ ਪਾਤਾ। ਠੀਕ ਹੈ ਜੀ। ਹੁਣ ਪਾਵਾਂਗੇ ਇਹਦੇ 'ਚ ਆਪਾਂ ਲਾਲ ਮਿਰਚ। ਲਾਲ ਮਿਰਚ ਬਿਨਾਂ ਸਵਾਦ ਨਹੀਂ ਲੱਗਣੇ ਹੈਗੇ, ਤਾਂ ਜ਼ਰੂਰੀ ਪਾਉਣੀ ਪਊਗੀ। ਲਓ, ਚਿੱਟਾ ਨਮਕ ਹਲਕਾ ਹਲਕਾ ਜਮੇ। ਠੀਕ ਹੈ ਜੀ। ਲਓ ਜੀ, ਥੋੜੀ ਥੋੜੀ ਕਾਲੀ ਮਿਰਚ। ਤੁਸੀਂ ਹਰੀ ਚਟਨੀ ਵੀ ਬਣਾ ਕੇ ਪਾ ਸਕਦੇ ਹੋ, ਪਰ ਮੈਂ ਨਹੀਂ ਬਣਾਈ ਹੈਗੀ। ਤੁਸੀਂ ਧਨੀਏ ਪੁਦੀਨੇ ਦੀ ਹਰੀ ਚਟਨੀ ਬਣਾ ਕੇ ਪਾ ਲਿਓ। ਮੈਂ ਇੰਨਾ ਹੀ ਕਾਫੀ ਹੈ ਮੇਰੇ ਲਈ ਬਸ, ਕਿਉਂਕਿ ਫਿਰ ਟਾਈਮ ਲੱਗ ਜਾਣਾ ਸੀਗਾ। ਲਓ ਜੀ, ਇਹ ਬਣ ਗਏ ਆਪਣੇ ਸੂਜੀ ਵਾਲੇ ਭੱਲੇ, ਬਣ ਕੇ ਰੈਡੀ ਹੈ ਜੀ। ਤੇ ਹੁਣ ਆਪਾਂ ਆਪਣੇ ਮਹਿਮਾਨਾਂ ਨੂੰ ਦਿੰਨੇ ਆ, ਆਪ ਵੀ ਖਾਂਦੇ ਆ ਤੇ ਦਾ ਪੁੱਛਦੇ ਆ ਫਿਰ ਮਹਿਮਾਨ ਕੀ ਕਹਿੰਦੇ ਨੇ ਆਪਾਂ ਨੂੰ, ਉਹਨਾਂ ਨੂੰ ਪਸੰਦ ਆਏ ਕਿ ਨਹੀਂ ਪਸੰਦ ਆਏ। ਠੀਕ ਹੈ ਜੀ, ਰਿਵਿਊ ਆਪਾਂ ਉਹਨਾਂ ਤੋਂ ਲਵਾਂਗੇ। ਚਲੋ ਚੱਲਦੇ ਆ ਅੰਦਰ, ਆਪਾਂ ਉਹਨਾਂ ਨੂੰ ਖਿਲਾਉਣੇ ਆ। ਇਹਦੇ ਤੇ ਨਾ ਮੈਂ ਥੋੜੀ ਜਿਹੀ ਬੂੰਦੀ ਪਾਉਂਗੀ ਜੀ। ਬੂੰਦੀ ਪਾ ਲਓ ਜਾਂ ਤੁਸੀਂ ਕੌੜੀਆਂ ਜਿਹੀਆਂ ਹੁੰਦੀਆਂ ਬਰੀਕ ਬਰੀਕ, ਨਮਕੀਨ ਉਹ ਪਾ ਲਓ, ਉਹਦੇ ਨਾਲ ਇਹ ਬਾਹਲੇ ਵਧੀਆ ਲੱਗਦੇ ਆ, ਫਿਰ ਕਰੰਚੀ ਜਿਹੇ ਹੋ ਜਾਂਦੇ ਆ। ਕਿਉਂਕਿ ਆਪਣੇ ਕੋਲ ਪਾਪੜੀ ਤਾਂ ਹੈ ਨਹੀਂ ਗੀ, ਪਾਪੜੀ ਦੀ ਥਾਂ ਤੇ ਆਪਾਂ ਇਹਨੂੰ ਬੂੰਦੀ ਪਾ ਦਿੰਦੇ ਆ ਇਹਦੇ 'ਚ। ਲਓ ਜੀ, ਹੁਣ ਚੱਲਦੇ ਆ ਆਪਾਂ। ਬੀਬੀ ਤੇ ਭੈਣ ਜੀ ਅੰਦਰ ਬੈਠੇ ਨੇ, ਉਹਨਾਂ ਕੋਲ ਲੈ ਕੇ ਚੱਲਦੇ ਆ।
ਐ ਮੂੰਹ ਨੂੰ ਮੋੜਨਾ ਹੈ।
ਲਓ ਜੀ, ਇੱਧਰ ਤਾਂ ਹੋ ਰਹੀ ਹੈ ਐਕਸਰਸਾਈਜ਼। ਬੀਬੀਆਂ ਐਕਸਰਸਾਈਜ਼ ਕਰ ਐਕਸਰਸਾਈਜ਼ ਕਰਦੀਆਂ ਨੇ ਤੇ ਆਪਾਂ ਨਾਲ ਉਹਨਾਂ ਨੂੰ ਐਨਰਜੀ ਦਿੰਨੇ ਆ ਹੁਣ ਆਪਾਂ।
ਹੋਰ ਬਣਾ ਕੇ ਦੱਸ।
ਲਓ ਜੀ,
ਆ ਕੀ ਕਰਦੀ ਹੈ?
ਭੱਲੇ ਖਾਓ ਕਿਉਂਕਿ ਥੋੜਾ ਜ਼ੋਰ ਲੱਗ ਗਿਆ ਬਹੁਤ ਜ਼ਿਆਦਾ।
ਜ਼ੋਰ ਬਹੁਤ ਲੱਗ ਗਿਆ।
ਖਾ ਕੇ ਦੱਸਿਓ ਕੈਸੇ ਬਣੇ।
ਨਾਲੇ ਅਸੀਂ ਵੀਡੀਓ ਬਣਾਉਂਦੇ ਹਨਾ।
ਨਾਲੇ ਵੀਡੀਓ ਬਣਾ ਲਈ। ਉਹ ਇਸੇ ਚ ਵੀਡੀਓ ਬਣਾਈ ਹੈ, ਨਾਲੇ ਵੀਡੀਓ ਬਣ ਗਈ, ਨਾਲੇ ਖਾਣ ਚੀਜ਼ ਬਣ ਗਈ, ਹੈਨਾ?
ਅੱਛਾ, ਇਹ ਵੀ ਬਣਾ ਲਈ ਭੱਲਿਆਂ ਦੀ। ਹੂੰ, ਐਂ ਆ ਕੰਮ।
ਨਾਲੇ ਮੈਂ ਵੀਡੀਓ ਬਣ ਗਈ, ਨਾਲੇ ਖਾਣ ਚੀਜ਼ ਬਣ ਗਈ। ਮੱਲਾ ਚੱਲੀ ਜਾਂਦਾ ਵਾ,
ਹੈ।
ਚੱਲੀ ਜਾਂਦਾ ਵਾ,
ਹਾਂ। ਉਹ ਬੜੀ।
ਚੱਲੀ ਜਾਂਦਾ।
ਲਓ ਵੀ ਖਾਓ ਤੇ ਖਾ ਕੇ ਦੱਸੋ ਕੈਸਾ ਬਣਿਆ, ਪਹਿਲਾਂ ਰਿਵਿਊ ਦਿਓ।
ਬੰਦ ਕਰ ਦੇ।
ਕੈਮਰਾ ਫੇਰ ਬੰਦ ਹੋਊਗਾ ਜਦੋਂ ਤੁਸੀਂ ਖਾ ਕੇ ਦੱਸੋਗੇ।
ਖਾਂਦੇ ਵਿਖਾਏ
ਹਾਂ, ਖਾ ਕੇ ਦੱਸੋਗੇ ਨਾ ਕੈਸਾ ਬਣਿਆ, ਫੇਰ ਹੀ ਬੰਦ ਕਰਾਂਗੇ।
ਲੈ। ਪੰਮੀ ਨੇ ਸਾਰਾ ਜੋ ਸਿਖਾਤੀ
ਖਾਤੇ
ਹੂੰ।
ਆਦੀ ਮੰਮੀ ਆ ਆਦੀ ਮਾਸੀ ਤੋਂ ਤਾਂ ਹੀ ਮੁੜੀ ਜਾਣੀ ਜੇ ਰਬੜ ਮੁੜਦੀ ਨਹੀਂ।
ਹੋਰ ਸੱਚੀ ਮੈਂ ਇੱਥੋਂ ਤਾਂ ਨਹੀਂ ਮੁੜਿਆ ਜਾਂਦਾ ਸੀ।
ਅੱਛਾ,
ਵਾਹ,
ਤੁਸੀਂ ਐਂ ਦੱਸੋ ਖਾ ਕੇ ਕੈਸਾ ਬਣਿਆ।
ਬਹੁਤ ਸਵਾਦ ਹੈ।
ਬਹੁਤ ਸਵਾਦ ਆ।
ਹੂੰ।
ਲਓ ਜੀ, ਬੀਬੀ ਇੱਕ ਬੰਦੇ ਨੇ ਤਾਂ ਦੇਤਾ ਰਿਵਿਊ, ਹੁਣ ਬੀਬੀ ਦਿਓ।
ਹੂੰ,
ਠੀਕ ਹੈ,
ਹੂੰ,
ਠੀਕ ਹੈ।
ਵਧੀਆ ਸਵਾਦ ਹੈ, ਮੈਨੂੰ ਤਾਂ ਬਹੁਤ ਸਵਾਦ ਲੱਗੀ।
ਹੂੰ, ਬਹੁਤ ਸਵਾਦ ਹੈ।
ਸਵਾਦ ਹੈ।
ਲਓ ਜੀ, ਭੈਣ ਜੀ ਨੇ ਤੇ ਬੀਬੀ ਨੇ ਰਿਵਿਊ ਦੇਤੇ ਵੀ ਸਵਾਦ ਲੱਗਿਆ, ਮੈਨੂੰ ਵੀ ਬਹੁਤ ਸਵਾਦ ਲੱਗਿਆ। ਤੁਸੀਂ ਜ਼ਰੂਰ ਬਣਾਇਓ, ਛੁੱਟੀਆਂ ਹੈਗੀਆਂ ਨੇ, ਬੱਚਿਆਂ ਨੂੰ ਬਣਾ ਕੇ ਖਵਾਇਓ। ਮਾਵਾਂ ਤੱਕੀਆਂ ਪਈਆਂ ਨੇ ਕਿ ਇੰਨੀਆਂ ਛੁੱਟੀਆਂ, ਬੱਚੇ ਮਹੀਨਾ ਤੰਗ ਕਰਦੇ।
ਮਾਵਾਂ ਤਾਂ ਔਖੀਆਂ ਵੀ ਬੱਚੇ ਤੰਗ ਕਰੀ ਜਾਂਦੇ ਘਰੇ।
ਬੱਚਿਆਂ ਨੂੰ ਬਣਾ ਕੇ ਖਵਾਇਓ ਕਿਉਂਕਿ ਇਹ ਤਲੀ ਹੋਈ ਚੀਜ਼ ਨਹੀਂ ਹੈਗੀ। ਇੱਕ ਵਾਰੀ ਤਲਦੇ ਜ਼ਰੂਰ ਹੈ, ਪਰ ਪਾਣੀ 'ਚ ਆਪਾਂ ਨਿਚੋੜ ਦਿੰਦੇ ਆ ਨਾ ਜਦੋਂ, ਤੇ ਫਿਰ ਇਹਦਾ ਸਾਰਾ ਆਇਲ ਹੈ ਜਿਹੜਾ ਨਿਕਲ ਜਾਂਦਾ। ਇਸ ਕਰਕੇ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। ਤੁਸੀਂ ਬਣਾਇਓ, ਖਾਇਓ ਤੇ ਬੱਚਿਆਂ ਨੂੰ ਖਵਾਇਓ, ਆਪਣੇ ਮਹਿਮਾਨਾਂ ਨੂੰ ਖਵਾਇਓ, ਕਿਉਂਕਿ ਹੁਣ ਮਹਿਮਾਨ ਵੀ ਆਉਣਗੇ ਛੁੱਟੀਆਂ 'ਚ। ਕੋਈ ਆਊਗਾ, ਕੋਈ ਜਾਊਗਾ, ਇਸ ਤਰ੍ਹਾਂ ਚੱਲਦਾ ਰਹਿੰਦਾ ਹੁੰਦਾ ਛੁੱਟੀਆਂ ਦੇ ਵਿੱਚ ਸਿਲਸਿਲਾ, ਕਿਉਂਕਿ ਉਦੋਂ ਹੀ ਮੌਕਾ ਹੁੰਦਾ ਛੁੱਟੀਆਂ 'ਚ ਹੀ ਜਾਣ ਆਉਣ ਦਾ ਤੇ ਮਿਲਣ ਗਿਲਣ ਦਾ।
ਇਸ ਕਰਕੇ ਤੁਸੀਂ ਸਾਰੀਆਂ ਭੈਣਾਂ ਨੇ ਬਣਾਉਣਾ ਹੈ, ਆਪ ਖਾਣਾ ਹੈ, ਮਹਿਮਾਨਾਂ ਨੂੰ ਖਵਾਉਣਾ ਹੈ, ਬੱਚਿਆਂ ਨੂੰ ਖਵਾਉਣਾ ਹੈ। ਤੇ ਕੋਈ ਟਾਈਮ ਹੀ ਨਹੀਂ ਲੱਗਦਾ ਇਹਦੇ ਤੇ ਜੀ, ਮਿੰਟੋ ਮਿੰਟ ਹੀ ਬਣਨ ਵਾਲੀ ਚੀਜ਼ ਹੈਗੀ ਹੈ। ਸੂਜੀ ਦੇ ਭੱਲੇ ਸਭ ਤੋਂ ਸੌਖੇ ਨੇ ਬਣਾਉਣੇ, ਠੀਕ ਹੈ ਜੀ। ਤੇ ਚਲੋ ਮੈਨੂੰ ਲੱਗਦਾ ਤੁਹਾਨੂੰ ਇਹ ਰੈਸਪੀ ਹੈ ਜਿਹੜੀ ਪਸੰਦ ਆਊਗੀ, ਛੁੱਟੀਆਂ 'ਚ ਤੁਹਾਡੇ ਕੰਮ ਵੀ ਆਊਗੀ। ਤੇ ਫਿਰ ਆਪਾਂ ਹੁਣ ਖਾ ਲਈਏ, ਤੁਸੀਂ ਵੀ ਬਣਾ ਕੇ ਖਾਓ, ਫਿਰ ਮਿਲਦੇ ਹਾਂ ਕੱਲ ਨੂੰ ਹੋਰ ਵੀਡੀਓ ਲੈ ਕੇ।